ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿਓਲ ਪੰਜਾਬੀ ਬੁਟੀਕ ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਸੂਟ ਲੈ ਕੇ ਆਏ ਆਪਾਂ ਤੁਹਾਡੇ ਲਈ ਪਾਰਟੀ ਵੇਅਰ ਸੂਟ, ਤੁਹਾਡੇ ਬਜਟ 'ਚ ਰਹਿਣ ਵਾਲੇ ਹੋਣਗੇ। ਜਿੱਦਾਂ ਦਾ ਆਪਾਂ ਸਟੱਫ ਤੇ ਵਰਕ ਤੁਹਾਨੂੰ ਦੇ ਦੇਣਾਗਾ, ਰੇਟ ਦੇ ਅਕੋਰਡਿੰਗ ਤੁਸੀਂ ਵੀ ਹੈਰਾਨ ਪਰੇਸ਼ਾਨ ਰਹਿ ਜਾਓਗੇ, ਕਿਉਂਕਿ ਆਹ ਰੇਟ 'ਚ ਤੁਹਾਨੂੰ ਇਸ ਵਾਲੇ ਸੂਟ ਕਿਤੋਂ ਵੀ ਨਹੀਂ ਮਿਲਣੇ ਹੈਗੇ। ਇੰਨੇ ਜ਼ਿਆਦੇ ਤੁਹਾਡੇ ਬਜਟ 'ਚ ਰਹਿਣੇ ਨੇ ਇਹ ਸੂਟ। ਬਹੁਤ ਜ਼ਿਆਦਾ ਘੱਟ ਮਾਰਜਨ ਤੇ ਆਪਾਂ ਇਹ ਸੂਟ ਸੇਲ ਕਰਨ ਲੱਗੇ ਆਂਗੇ। ਬਹੁਤ ਜ਼ਿਆਦਾ ਵਧੀਆ ਕਲੈਕਸ਼ਨ ਆਗਾ। ਜਿੰਨਾ ਆਪਣਾ ਮਾਰਜਨ ਘੱਟ ਰੱਖਿਆ ਹੋਇਆ, ਉਨੇ ਹੀ ਆਪਣੇ ਨਾਲ ਕਸਟਮਰ ਜੁੜ ਰਹੇ ਨੇ। ਇਹ ਵੀ ਆਪਾਂ ਭੈਣਾਂ ਦਾ ਦਿਲ ਤੋਂ ਧੰਨਵਾਦ ਕਰਦੇ ਆਂਗੇ, ਇੰਨਾ ਜ਼ਿਆਦਾ ਵਧੀਆ ਆਪਣੇ ਚੈਨਲ ਨੂੰ ਸਪੋਰਟ ਕਰਨ ਲਈ ਤੇ ਇੰਨਾ ਪਿਆਰ ਦੇਣ ਲਈ। ਦੁਬਾਰਾ ਰਿਕੁਐਸਟ ਕਰਦੇ ਹਾਂ, ਜਿਹੜੇ ਵੀ ਭੈਣ ਭਰਾ ਚੈਨਲ ਤੇ ਨਵੇਂ ਆਉਂਦੇ ਹੁੰਦੇ ਨੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣਾ ਇਹ ਨਿਊ ਚੈਨਲ ਆ, ਆਪਾਂ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈਗੀ। ਕਰਦੇ ਹਾਂ ਜੀ ਵੀਡੀਓ ਦੀ ਸਟਾਰਟਿੰਗ, ਨਹੀਂ ਲੈਂਦੇ ਤੁਹਾਡਾ ਬਹੁਤਾ ਟਾਈਮ। ਜਿਹੜੇ ਸੂਟ ਰਹਿਣ ਵਾਲੇ ਨੇ, ਪਾਰਟੀ ਵੇਅਰ ਰਹਿਣ ਵਾਲੇ ਨੇ, ਲਾਈਟ ਕਲਰ ਦੇ ਸੂਟ ਨੇ ਇਹ। ਪਹਿਲਾ ਜਿਹੜਾ ਸੂਟ ਆਪਾਂ ਦਿਖਾਉਂਦੇ ਹਾਂ ਤੁਹਾਨੂੰ, ਪਿੰਕ ਪੀਚ ਜਿਹਾ ਹੈਗਾ ਇਹ, ਲਾਈਟ ਲਾਈਟ ਨੈਕ ਲਾਈਨ ਬਣੀ ਹੋਈ ਹੈ ਇਹਦੀ, ਆਰੀ ਦਾ ਸਾਨੂੰ ਸਾਰਾ ਤੁਹਾਨੂੰ ਵਰਕ ਮਿਲਣਾ ਇਹਦੇ ਤੇ, ਨਾਲ ਹੈਂਡ ਟੱਚ ਮਿਲੂਗੀ। ਇਹਨੂੰ ਜਿਹੜੇ ਨੂੰ ਸਟੱਫ ਨੂੰ ਆ ਨਾ, ਡਰਾਈ ਕਲੀਨ ਦੀ ਬਿਲਕੁਲ ਵੀ ਨੀਡ ਨਹੀਂ ਹੈਗੀ, ਤੁਸੀਂ ਜਿੱਦਾਂ ਮਰਜ਼ੀ ਘਰੇ ਵਾਸ਼ ਕਰ ਸਕਦੇ ਹੋਗੇ। ਰੇਟ ਆਪਾਂ ਵੀਡੀਓ ਦੇ ਨਾਲ ਨਾਲ ਦੱਸਾਂਗੇ, ਵੀਡੀਓ ਦੇ ਨਾਲ ਬਣੇ ਰਹੋ, ਸਕਿਪ ਨਾ ਕਰਕੇ ਜਾਇਓ ਵੀਡੀਓ ਨੂੰ। ਆਹ ਬਣਿਆ ਹੋਇਆ ਇਹਦਾ ਘੇਰਾ, ਘੇਰੇ ਤੇ ਪੈਚ ਵਰਕ ਦਾ ਕੰਮ ਕੀਤਾ ਹੈ। ਜਿੱਦਾਂ ਦਾ ਦੁਪੱਟਾ ਕੰਟਰਾਸਟ ਲਾਇਆ ਹੋਇਆ, ਉਦਾਂ ਦਾ ਆਪਾਂ ਨੇ ਪੈਚ ਵਰਕ ਦਿੱਤਾ ਇਹਨੂੰ ਘੇਰੇ ਨੂੰ। ਚੈੱਕ ਕਰ ਸਕਦੇ ਹੋ, ਸਿੱਪੀ ਮੋਤੀ ਨਾਲ ਕੀ ਸਾਰਾ ਟੱਚ ਦਿੱਤੀ ਹੋਈ ਆ ਆਰੀ ਦੇ ਨਾਲ। ਇਹਨਾਂ ਤੇ ਸੂਟਾਂ ਤੇ ਤੁਹਾਨੂੰ ਵਿਦ ਬਾਟਮ ਵਰਕ ਮਿਲੂਗਾ। ਰੇਟ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਜ਼ਿਆਦਾ ਘੱਟ ਰੇਟ ਆਪਾਂ ਨੇ ਰੱਖਿਆਗਾ। ਦੇਖ ਸਕਦੇ ਹੋ, ਆਹ ਵਾਲੀ ਇਹਦੀ ਬਾਟਮ ਤੇ ਵਰਕ ਆਊਗਾ ਤੇ ਆਹ ਵਾਲੇ ਇਹਦੇ ਆਉਣਗੇ ਬਾਜੂ। ਕੰਟਰਾਸਟ ਦੁਪੱਟਾ ਹੈਗਾ ਇਹਦੇ ਨਾਲ, ਲਾਈਟ ਪਿਸਤਾ ਜਿਹਾ ਕਲਰ ਦਾ। ਪੂਰਾ ਇੱਕ ਨੰਬਰ ਸਟੱਫ ਹੈਗਾ, ਟਾਪਟਾ ਦੀ ਲਾਈਨਿੰਗ ਲੱਗੂਗੀ ਇਹਨੂੰ ਸਟੱਫ ਨੂੰ। ਦੇਖ ਸਕਦੇ ਹੋਗੇ ਤੁਸੀਂ। ਇਹਨਾਂ ਦਾ ਜਿਹੜਾ ਸੂਟਾਂ ਦਾ ਰੇਟ ਆ, ਉਹ 2000 ਰੁਪਈਆ ਰਹਿਣ ਵਾਲਾ ਗਾ। ਇਹ ਸਾਰੀ ਜਿਹੜੀ ਕਲਰ ਨੇ ਆਪਣੇ ਸੂਟ ਨੇ, ਇਹ ਵਾਲੀ ਕਲੈਕਸ਼ਨ ਆ ਗਈ ਜਿਹੜੀ ਆਪਣੇ ਕੋਲੇ ਰਿਪੀਟ ਚ ਆਉਂਦੀ ਆ, ਕਿਉਂਕਿ ਇਹਨਾਂ ਦਾ ਰੇਟ ਹੈਗਾ ਜਿਹੜਾ ਹਰ ਇੱਕ ਭੈਣ ਦੇ ਬਜਟ ਚ ਆਉਂਦਾ ਗਾ। ਜਿਹੜਾ ਅਗਲਾ ਸੂਟ ਆਪਾਂ ਤੁਹਾਨੂੰ ਸ਼ੋਅ ਕਰਨ ਲੱਗੇ ਆ, ਇਹ ਵੀ ਬਹੁਤ ਜ਼ਿਆਦਾ ਹੈਵੀ ਹੈਗਾ, ਪੂਰਾ ਹੈਵੀ ਵਰਕ ਕੀਤਾ ਹੋਇਆ ਇਹਦੇ ਤੇ।
ਹੈਂਡ ਵਰਕ ਦਾ ਸਾਰਾ ਕੰਮ ਮਿਲੂਗਾ ਤੁਹਾਨੂੰ ਇਹਦੇ ਤੇ। ਦੇਖ ਸਕਦੇ ਹੋ ਕਿੰਨਾ ਜ਼ਿਆਦਾ ਹੈਂਡ ਟੱਚ ਦਿੱਤੀ ਹੋਈ ਹੈ ਇਹਨੂੰ, ਛਿੱਪੀ ਮੋਤੀ ਵਿਦ ਆਰੀ ਵਰਕ ਦਿੱਤਾ ਹੋਇਆਗਾ। ਚੈੱਕ ਕਰੋ ਤੁਸੀਂ ਕੰਮ, ਕੰਮ ਦੀ ਫਿਨਿਸ਼ਿੰਗ ਚੈੱਕ ਕਰੋ ਤੇ ਕੰਮ ਚੈੱਕ ਕਰੋ। ਨੀਚੇ ਦਾ ਘੇਰਾ ਬਣਿਆ ਹੋਇਆ ਆਹ ਵਾਲਾ, ਘੇਰੇ ਦੀ ਡਿਜ਼ਾਈਨਿੰਗ ਚੈੱਕ ਕਰੋ ਤੁਸੀਂ, ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ। ਇਹਦਾ ਜਿਹੜਾ ਸੂਟ ਦਾ ਰੇਟ ਹੈਗਾ ਉਹ 2200 ਰੁਪਈਆ ਰਹਿਣ ਵਾਲਾ ਵਿਦ ਸ਼ਿਪਿੰਗ। ਜਿਹੜੀਆਂ ਮੇਰੀਆਂ ਭੈਣਾਂ ਨੇ ਆਫਲਾਈਨ ਲੈਣਾ ਹੋਊਗਾ, ਆਪਣਾ 100 ਰੁਪਈਏ ਘੱਟ ਹੋਊਗਾ ਸ਼ਿਪਿੰਗ ਦਾ ਹੀ, ਉਸ ਤੋਂ ਲੈਸ ਕੁਛ ਨਹੀਂ ਹੋਣਾ ਹੈਗਾ, ਕਿਉਂਕਿ ਆਪਣੇ ਬਹੁਤ ਜ਼ਿਆਦਾ ਘੱਟ ਮਾਰਜਨ ਤੇ ਸੂਟ ਰੱਖੇ ਹੋਏ ਨੇ। ਆਹ ਵਾਲਾ ਰੱਖਿਆ ਹੋਇਆ ਗਾ ਇਹਦੇ ਬਾਜੂ ਤੇ ਵਰਕ, ਤੁਸੀਂ ਬਾਟਮ ਤੇ ਕਰੋ, ਬਾਜੂ ਤੇ ਕਰੋ, ਕਿਉਂਕਿ ਇਹਦੇ ਤੇ ਨਾ ਸੂਟ ਤੇ ਹੈਂਡ ਦਾ ਕੰਮ ਬਹੁਤ ਜ਼ਿਆਦਾ ਕੀਤਾ ਹੋਇਆ। 3-3 ਹਜ਼ਾਰ ਨੂੰ ਸੂਟ ਸੇਲ ਹੋਣ ਵਾਲੇ ਨੇ ਇਹ। ਆਪਣੇ ਕੋਲੇ ਪਹਿਲਾਂ ਵੀ ਜਦੋਂ ਇਹ ਕਲੈਕਸ਼ਨ ਆਈ ਸੀਗੀ, ਆਪਣੀ ਹੱਥੋਂ ਹੱਥੀਂ ਸੇਲ ਹੋਈ ਆ, ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਇਆ ਆਪਾਂ ਨੂੰ ਇਹਨਾਂ ਵਾਲੇ ਸੂਟ, ਇਹ ਸੂਟਾਂ ਦਾ। ਇਹਦੇ ਨਾਲ ਰੱਖਿਆ ਹੋਇਆ ਕੰਟਰਾਸਟ ਦੁਪੱਟਾ ਪਰਪਲ ਕਲਰ ਦਾ, ਦੁਪੱਟੇ ਦਾ ਸਟੱਫ ਵੀ ਪੂਰਾ ਇੱਕ ਨੰਬਰ ਆ, ਚੈੱਕ ਕਰ ਸਕਦੇ ਹੋ। ਦੁਪੱਟੇ ਦੇ ਵਿੱਚ ਸਾਰੇ ਆਰੀ ਵਰਕ ਆਗਾ, ਦੇਖ ਸਕਦੇ ਹੋਗੇ ਤੁਸੀਂ, ਨਾਲ ਕੱਟ ਵਰਕ ਕੀਤਾ ਹੋਇਆਗਾ। ਇਹ ਸੀ ਆਪਣੇ ਕੋਲੇ ਸੈਕੰਡ ਕਲਰ। ਅਗਲਾ ਜਿਹੜਾ ਸੂਟ ਆ ਗਿਆ ਉਹ ਵੀ ਆਪਣੇ ਕੋਲੇ ਪਿਸਤਾ ਕਲਰ ਦਾ ਆ ਗਿਆ। ਆਹ ਵਾਲੀ ਦਿੱਤੀ ਹੋਈ ਹੈ ਇਹਦੀ ਨੈਕ ਲਾਈਨ, ਬਹੁਤ ਜ਼ਿਆਦਾ ਵਧੀਆ ਸੂਟ ਤਿਆਰ ਹੋ ਕੇ ਆਏ ਨੇ ਆਪਣੇ ਕੋਲੇ ਇਹ। ਆਹ ਵਾਲੀ ਇਹਦੀ ਨੈਕ ਲਾਈਨ ਦਿੱਤੀ ਹੋਈ ਆ, ਸਾਰਾ ਹੈਂਡ ਦਾ ਕੰਮ ਆਗਾ। ਜਿੰਨੇ ਰੇਟ 'ਚ ਆਪਾਂ ਤੁਹਾਨੂੰ ਇਹ ਸੂਟ ਦੇ ਰਹੇ ਹਾਂਗੇ, ਉਨੇ ਰੇਟ 'ਚ ਜੇ ਤੁਸੀਂ ਖੁਦ ਤਿਆਰ ਕਰਾਉਣ ਨੂੰ ਕਹੋਗੇ, ਆਰਡਰ ਦਵੋਗੇ ਕਿਸੇ ਵੀ ਬੁਟੀਕ ਵਾਲੇ ਨੂੰ, ਤਾਂ ਉਨੇ ਰੇਟ 'ਚ ਤੁਹਾਨੂੰ ਵਰਕ ਵੀ ਨਹੀਂ ਦੇਣਾ ਹੈਗਾ, ਜਿੰਨੇ ਰੇਟ 'ਚ ਆਪਾਂ ਤੁਹਾਨੂੰ ਵਿਦ ਦੁਪੱਟਾ ਦੇ ਰਹੇ ਹਾਂਗੇ, ਸਟੱਫ ਦੇ ਰਹੇ ਹਾਂ ਤੇ ਨਾਲ ਵਰਕ ਦੇ ਰਹੇ ਹਾਂਗੇ। ਦੇਖ ਸਕਦੇ ਹੋ ਨਾਲ ਆਰੀ ਦਾ ਕੰਮ ਕੀਤਾ ਹੋਇਆ। ਆਹ ਵਾਲੇ ਇਹਦੇ ਦੋ ਪੈਚ ਵਰਕ ਦਾ ਡਿਜ਼ਾਈਨ ਦਿੱਤਾ ਹੋਇਆ, ਦੇਖ ਸਕਦੇ ਹੋ। ਇਹਦੇ ਵੀ ਵਿਦ ਹੈਂਡ ਵਰਕ ਆ, ਵਿਦ ਆਰੀ ਆ, ਪੈਚ ਵਰਕ ਕਰਕੇ ਨਾਲ ਕੰਟਰਾਸਟ ਮਜੈਂਟਾ ਕਲਰ ਦਾ ਰਾਣੀ ਸ਼ੇਡ ਦਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਦੁਪੱਟਿਆਂ ਤੇ ਹੈਂਡ ਵਰਕ ਨਹੀਂ ਹੈਗਾ, ਇਹ ਵੀ ਆਪਾਂ ਤੁਹਾਨੂੰ ਨਾਲ ਦੀ ਨਾਲ ਦੱਸ ਦਿੰਦੇ ਹਾਂ। ਜਿੰਨਾ ਕੰਮ ਹੋਊਗਾ ਆਪਾਂ ਤੁਹਾਨੂੰ ਧੋਖੇ 'ਚ ਰੱਖ ਕੇ ਕੁਛ ਨਹੀਂ ਭੇਜਾਂਗੇ, ਕਿਉਂਕਿ ਜਿੰਨਾ ਆਪਾਂ ਕੰਮ ਓਰੀਜਨਲ ਦੱਸ ਰਹੇ ਹਾਂ ਕਿ ਵੀ ਇੰਨਾ ਕੁ ਕੰਮ ਆਗਾ, ਇਹੀ ਆਪਣੇ ਯਕੀਨ ਤੇ ਆਪਣੇ ਨਾਲ ਬਹੁਤ ਜ਼ਿਆਦਾ ਕਸਟਮਰ ਜੁੜੇ ਹੋਏ ਨੇ। ਅੱਜ ਸਵੇਰੇ ਵੀ ਆਪਾਂ ਨੂੰ ਇੱਕ ਟੋਰਾਂਟੋ ਤੋਂ ਭੈਣ ਦਾ ਫੋਨ ਆਇਆ, ਉਹਨਾਂ ਨੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ। ਆਪਾਂ ਵੀਡੀਓ ਦੇ ਵਿੱਚ ਵੀ ਭੈਣ ਦਾ ਧੰਨਵਾਦ ਕਰਦੇ ਆਂਗੇ।
ਆਹ ਦੇਖ ਸਕਦੇ ਹੋਗੇ ਦੁਪੱਟੇ ਦੀ ਡਿਜ਼ਾਈਨਿੰਗ ਤੁਸੀਂ, ਆਰੀ ਵਰਕ ਦਾ ਸਾਰਾ ਕੰਮ ਦਿੱਤਾ ਕੀਤਾ ਹੋਇਆ, ਵਿਦ ਲੈਸ ਵਰਕ ਹੈ। ਇਹਦਾ ਵੀ ਜਿਹੜਾ ਸੂਟ ਦਾ ਰੇਟ ਆ 2000 ਰੁਪਈਆ ਰਹਿਣ ਵਾਲਾ ਗਾ। ਇਹ ਸੀ ਅੱਜ ਵਾਲੀ ਆਪਣੀ ਕਲੈਕਸ਼ਨ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ, ਤੁਸੀਂ ਆਪਣੀ ਬੁਕਿੰਗ ਕਰਨੀ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋਗੇ। ਆਰਡਰ ਜਲਦੀ ਜਲਦੀ ਕਨਫਰਮ ਕਰਿਆ ਕਰੋ, ਕਿਉਂਕਿ ਜਦੋਂ ਫਿਰ ਸੂਟ ਆਊਟ ਆਫ ਸਟਾਕ ਹੋ ਜਾਂਦੇ ਨੇ, ਫਿਰ ਆਪਾਂ ਨੂੰ ਵੀ ਔਖਾ ਹੋ ਜਾਂਦਾ। ਕੱਲ੍ਹ ਵਾਲੀ ਵੀਡੀਓ ਤੇ ਆਪਾਂ ਨੂੰ ਬਹੁਤ ਜ਼ਿਆਦਾ ਵਧੀਆ ਰਿਸਪੌਂਸ ਆਇਆ, ਬਹੁਤ ਜ਼ਿਆਦਾ ਭੈਣਾਂ ਦੇ ਆਰਡਰ ਨੇ ਜਿਹੜੇ ਉਹ ਰਹਿ ਗਏ ਨੇ, ਜਿਨ੍ਹਾਂ ਨੂੰ ਸੂਟ ਨਹੀਂ ਮਿਲੇ ਹੈਗੇ। ਆਪਾਂ ਕੋਸ਼ਿਸ਼ ਕਰਾਂਗੇ ਵੀ ਜਲਦੀ ਉਹਨਾਂ ਦੇ ਨਾਲ ਦੇ ਸੂਟ ਹੋਰ ਲਿਆ ਕੇ ਵੀਡੀਓ ਲਾਈਏ। ਇਹ ਸੀ ਅੱਜ ਵਾਲੀ ਆਪਣੀ ਛੋਟੀ ਜਿਹੀ ਵੀਡੀਓ। ਚੰਗੀ ਲੱਗੀ ਤਾਂ ਲਾਈਕਸ ਕਰਕੇ ਜ਼ਰੂਰ ਜਾਇਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਧੰਨਵਾਦ।